ਪੰਜਾਬ ਦੀਆਂ ਪੰਚਾਇਤੀ ਚੋਣਾਂ ਦਾ ਸਮਾਂ ਨਜ਼ਦੀਕ ਹੈ। ਪੰਜਾਬ ਦੇ ਪਿੰਡਾਂ ਨੂੰ ਜਾਗਰੂਕ ਕਰਨ ਦੇ ਲਈ ਅੱਜ ਇੱਕ ਕਾਫਲਾ ਸ਼ੁਰੂ ਹੋਇਆ ਪੰਜਾਬ ਮੋਹਾਲੀ ਤੋਂ ਚੱਪੜਚਿੜੀ ਦੀ ਧਰਤੀ ਗੁਰਦੁਆਰਾ ਬਾਬਾ ਬੰਦਾ ਬਹਾਦਰ ਜੀ। ਤੇ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਜੀ ਨੇ। ਸਰ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਹੁਣ ਪੰਚਾਇਤੀ ਚੋਣ ਵੀ ਆ ਰਹੀ ਹੈ ਤੇ ਪੰਜਾਬ ਪਿੰਡਾਂ ਦਾ ਸੂਬਾ, ਇੱਕ ਪੰਜਾਬ ਦੀ ਇਕਨੋਮੀ, ਪੰਜਾਬ ਦੇ ਲੋਕ ਜ਼ਿਆਦਾ ਪਿੰਡਾਂ ਦੇ ਨਾਲ ਸੰਬੰਧਿਤ ਨੇ ਉਹ। ਤੇ ਹੁਣ ਤੁਹਾਡੇ ਵੱਲੋਂ ਇੱਕ ਸ਼ੁਰੂਆਤ ਹੈ ਪਿੰਡ ਬਚਾਓ ਪੰਜਾਬ ਬਚਾਓ ਸੰਸ- ਸੰਸਥਾ ਵੱਲੋਂ ਕਿ ਕਿਉਂ ਨਾ ਪਿੰਡਾਂ ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਕੀ ਇਸ ਦਾ ਏਜੰਡਾ, ਕਿਹੜੇ ਕਿਹੜੇ ਉਹਦੇ 'ਚ ਪ੍ਰੋਗਰਾਮ ਹੋਣਗੇ ਤੇ ਕਿੱਥੇ ਕਿੱਥੇ ਜਾਓਗੇ?
ਅਹ ਭੰਗੂ ਸਾਹਿਬ, ਇਹ ਅਹ, ਮੁੱਖ ਸਾਡਾ ਉਦੇਸ਼ ਇਹ ਹੈ, ਏਜੰਡਾ ਇਹ ਹੈ, ਨਿਸ਼ਾਨਾ ਇਹ ਹੈ ਕਿ ਵੀ ਸੰਗਤ ਜਿਹੜੀ ਹੈ, ਫੈਸਲੇ ਸੰਗਤ 'ਚ ਹੋਣ। ਹੁਣ ਫੈਸਲੇ ਲੀਡਰ ਕਰਦੇ ਨੇ, ਕੋਈ ਇੱਕ ਵਿਅਕਤੀ, ਕੋਈ ਦੋ ਵਿਅਕਤੀ, ਚਾਰ ਵਿਅਕਤੀ। ਸੰਗਤ ਫੈਸਲੇ ਕਰੇ, ਉਹ ਫੈਸਲੇ ਜ਼ਿਆਦਾ ਠੀਕ ਹੋਣਗੇ। ਉਹਦੇ ਵਾਸਤੇ ਕਿਉਂਕਿ ਸੰਗਤ ਦਾ ਅਸੀਂ ਪ੍ਰੋਗਰਾਮ ਬਣਾਉਣਾ ਹੈ, ਕੁਛ ਹੀ ਬੰਦੇ ਅਸੀਂ ਚੱਲੇ ਹਾਂ, ਬਾਬਾ ਬੰਦਾ ਸਿੰਘ ਬਹਾਦਰ ਵੀ ਕੁਛ ਬੰਦੇ ਲੈ ਕੇ ਚੱਲਿਆ ਸੀ। ਇਸੇ ਕਰਕੇ ਅਸੀਂ ਇੱਥੇ ਅੱਜ ਇਸ ਹਿਸਟੋਰੀਕਲ ਇਤਿਹਾਸਕ ਧਰਤੀ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ, ਬਾਬਾ ਬੰਦਾ ਸਿੰਘ ਬਹਾਦਰ ਦੇ ਇਸ ਜਗ੍ਹਾ ਤੋਂ ਹੀ ਜਿੱਥੇ ਇਹ ਲੜਾਈ ਹੋਈ ਸੀ ਤੇ ਜਿੱਥੇ ਪਹਿਲੀ ਵਾਰੀ ਜਿੱਤ ਪ੍ਰਾਪਤ ਕਰਕੇ ਤੇ ਅੱਗੇ ਵਧਣਾ ਸ਼ੁਰੂ ਕਰਿਆ ਸੀ ਪੰਜਾਬ ਦੇ ਵਿੱਚ। ਜੇ ਅਸੀਂ ਦੇਖੀਏ ਹੁਣ ਜਦੋਂ ਉੱਧਰੋਂ ਸਮਾਣਾ ਹੋਰ ਜਿੱਤਦੇ ਆਏ ਸੀਗੇ ਉਹ, ਸੋ ਮੁੜ ਕੇ ਇੱਕ ਪੰਜਾਬ ਨੂੰ ਦੁਬਾਰਾ ਪੁਨਰ ਸਿਰਜਣਾ ਜਿਹਨੂੰ ਅਸੀਂ ਕਹਿੰਦੇ ਆ, ਨਵੀਂ ਸਿਰਜਣਾ ਦੀ ਲੋੜ ਹੈ। ਉਸ ਨਵੀਂ ਸਿਰਜਣਾ ਦੇ ਵਿੱਚ ਪਿੰਡ ਬਚਾਓ ਪੰਜਾਬ ਬਚਾਓ ਵੀ ਅਸੀਂ ਤਾਂ ਇਹੀ ਕਹਿੰਦੇ ਆ ਕਿ ਜੇ ਪਿੰਡ ਨਹੀਂ ਬਚਣਗੇ ਫਿਰ ਪੰਜਾਬ ਨਹੀਂ ਬਚੇਗਾ। ਪਿੰਡ ਬਚਣ ਦੀ ਇੱਕ ਜਿਹੜੀ ਧੁਰੀ ਹੈ, ਉਹ ਧੁਰੀ ਹੈ ਗ੍ਰਾਮ ਸਭਾ। ਗ੍ਰਾਮ ਸਭਾ ਕਿਤੋਂ ਬਣਾਉਣੀ ਨਹੀਂ ਹੁੰਦੀ, ਕਿਤੇ ਰਜਿਸਟਰ ਨਹੀਂ ਕਰਾਉਣੀ ਹੁੰਦੀ। ਗ੍ਰਾਮ ਸਭਾ ਆਪਣੇ ਆਪ ਹੀ ਪੱਕੀ ਸੰਸਥਾ ਹੈ, ਸੰਵਿਧਾਨਕ ਤੌਰ ਤੇ ਬਣੀ ਹੋਈ ਹੈ। ਜਿੰਨੇ ਪਿੰਡ ਦੇ ਵੋਟਰ ਨੇ ਉਹ ਸਾਰੇ ਸਾਰੇ ਗ੍ਰਾਮ ਸਭਾ ਦੇ ਮੈਂਬਰ ਨੇ। ਆਹ ਹੁਣ ਜਦ ਪੰਚਾਇਤਾਂ ਭੰਗ ਹੋਈਆਂ ਹੋਈਆਂ ਨੇ ਤੇ ਪ੍ਰਸ਼ਾਸਨਿਕ ਅਧਿਕਾਰੀ ਲਾਏ ਹੋਏ ਨੇ, ਹੁਣ ਵੀ ਗ੍ਰਾਮ ਸਭਾ ਕਾਇਮ ਨੇ। ਆ ਮੈਨੂੰ ਦੋ ਤਿੰਨ ਫੋਨ ਆਏ ਪਿੱਛੇ, ਇੱਕ ਦਾ ਆਇਆ ਕਿ ਜੀ ਸਾਡੇ ਪਿੰਡ ਦੀ ਇੱਕ ਕਰੋੜ ਰੁਪਈਆ ਜਮ੍ਹਾਂ ਹੋਇਆ ਹੋਇਆ ਹੈ ਤੇ ਜ਼ਮੀਨ ਸਾਡੀ ਐਕਵਾਇਰ ਹੋ ਗਈ ਸੀ ਰੇਲਵੇ ਲਾਈਨ 'ਚ ਮੁਕੇਰੀਆਂ ਵੱਲੋਂ, ਤੇ ਕਹਿੰਦਾ ਜੀ ਉਹ ਸਰ ਹੁਣ ਵੀਡੀਓ ਨੇ ਕਹਿਤਾ ਵੀ ਤੀਹ ਲੱਖ ਰੁਪਈਆ ਸਾਡੇ ਜਮ੍ਹਾਂ ਕਰਾਓ, ਤੀਹ ਪਰਸੈਂਟ ਤੋਂ ਤੋਂ ਲੈਣਾ। ਮੈਂ ਕਿਹਾ ਤੁਸੀਂ ਗ੍ਰਾਮ ਸਭਾ ਪਾ ਕੇ ਮਤਾ ਪਾਸ ਕਰ ਦਿਓ ਗ੍ਰਾਮ ਸਭਾ ਕਰਕੇ ਤੇ ਵੀ ਇਹ ਨਾ ਲਈ ਜਾਵੇ ਤੇ ਬੈਂਕ ਨੂੰ ਚਿੱਠੀ ਭੇਜ ਦਿਓ ਵੀ ਇਹ ਬਿਲਕੁਲ ਨਾ ਲਿਆ ਜਾਵੇ, ਇਹ ਪ੍ਰਸ਼ਾਸਨਿਕ ਅਧਿਕਾਰੀ ਹੈ। ਉਹਦੇ ਵਾਸਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਸੀ, ਲੋਕਾਂ ਨੂੰ ਇਹ ਚੇਤਨ ਵੀ ਕਰਨਾ ਹੈ ਕਿ ਜਿਹੜੀ ਜ਼ਮੀਨ ਸਾਡੀ ਐਕਵਾਇਰ ਹੁੰਦਾ ਤਾਂ ਜਾਇਦਾਦ ਵਿਕੀ ਹੈ। ਜਿਹੜਾ ਪੰਚਾਇਤ ਨੇ ਰੂਲ ਬਣਾਇਆ ਹੋਇਆ, ਹਾਲਾਂਕਿ ਅਸੀਂ ਉਹਦੇ ਨਾਲ ਵੀ ਸਹਿਮਤ ਨਹੀਂ, ਪਰ ਰੂਲ ਤਾਂ ਇਹਦੇ ਆਮਦਨ ਚੋਂ ਦੇਣਾ ਹੈ। ਜੇ ਕੋਈ ਬੰਦਾ ਆਪਣੀ ਜਾਇਦਾਦ ਵੇਚਦਾ, ਆਮਦਨ ਥੋੜ੍ਹਾ ਹੈ, ਤੇ ਇਹ ਤਾਂ ਸਰਕਾਰ ਵੀ ਨਹੀਂ ਲੈਂਦੀ। ਇਹ ਨਵਾਂ ਹੀ ਇਹਨਾਂ ਨੇ ਇੱਕ, ਕਿਉਂਕਿ ਮੈਂ ਤਾਂ ਕਹਾਂਗਾ ਵੀਡੀਓ ਜ਼ਰੂਰ ਨੇ ਅਨਪੜ੍ਹ ਨੇ ਜਾਂ ਲਾਲਚੀ ਨੇ, ਕਿਉਂਕਿ ਨਹੀਂ ਤਾਂ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਮਦਨ ਥੋੜ੍ਹਾ ਹੈ, ਇਹ ਤਾਂ ਜਾਇਦਾਦ ਵਿਕ ਗਈ। ਹਾਂ, ਉਹ ਇੱਕ ਕਰੋੜ ਤੇ ਜਿਹੜਾ ਛੇ ਸੱਤ ਲੱਖ ਰੁਪਇਆ ਵਿਆਜ ਦਾ ਮਿਲੂ, ਉਹ ਜੋ ਕਹਿ ਸਕਦੇ ਨੇ ਵੀ ਸਾਨੂੰ ਦੋ ਤੀਹ ਪਰਸੈਂਟ ਦਿਓ, ਦੋ ਲੱਖ ਡੂਢ ਲੱਖ ਜਿਹੜਾ ਬਣਦਾ, ਉਹ ਤੀਹ ਲੱਖ ਕਿਵੇਂ ਲੈ ਸਕਦੇ ਨੇ?
ਇਸ ਕਰਕੇ ਉਹ ਗਲਤ ਕਹਿ ਰਹੇ ਨੇ, ਬਿਲਕੁਲ ਹੀ ਧੱਕਾ ਕਰ ਰਹੇ ਨੇ। ਉਹਨਾਂ ਨੂੰ ਕਿਹਾ। ਇੱਕ ਹੋਰ ਦੀ ਆਈ, ਉਹ ਕਹਿੰਦੇ ਜੀ ਸਾਡੀ ਇੱਦਾਂ ਜ਼ਮੀਨ ਦੀ ਬੋਲੀ ਦਾ ਝਗੜਾ, ਤੇ ਮੈਂ ਕਿਹਾ ਤੁਸੀਂ ਗ੍ਰਾਮ ਸਭਾ ਕਰੋ। ਇੱਕ ਹੋਰ ਦਾ ਤੀਜੇ ਦਾ ਆਇਆ, ਕਹਿੰਦਾ ਜੀ ਸਾਡਾ ਪਿੰਡ ਉਹਦੇ ਚ ਮਿਊਨਿਸਪਲ ਕਮੇਟੀ ਰਲਾਉਣ ਦਾ ਚੱਕਰ ਪਿਆ ਪਿਆ। ਮੈਂ ਤੁਸੀਂ ਗ੍ਰਾਮ ਸਭਾ ਕਰੋ। ਸੋ ਲੋਕ ਆਉਂਦੇ ਨੇ, ਲੋਕ ਪੁੱਛਦੇ ਨੇ। ਇੱਕ ਤਾਂ ਇਹ ਹੈ, ਅਸੀਂ ਇਹ ਦੱਸਣਾ ਵੀ ਕੋਈ ਵੀ ਤੁਹਾਡੇ ਪਿੰਡ ਦਾ ਮਸਲਾ ਹੈ ਜਿਹੜਾ ਸਰਕਾਰ ਨਾਲ ਵੀ ਹੈ, ਉਹ ਗ੍ਰਾਮ ਸਭਾ ਦੇ ਰਾਹੀਂ ਸਭ ਤੋਂ ਤਕੜਾ ਤਾਕਤ ਹੈ, ਉਹ ਕਾਨੂੰਨੀ ਹੈ, ਸੰਵਿਧਾਨਕ ਹੈ, ਉਹ ਹੱਲ ਹੋਏਗੀ। ਦੂਜਾ ਦੂਜਾ ਅਸੀਂ ਕਹਿੰਦੇ ਵੀ ਹੁਣ ਚੋਣਾਂ ਹੋਣੀਆਂ ਨੇ, ਚੋਣਾਂ ਦੇ ਵਿੱਚ ਤੁਸੀਂ ਕੀ ਕਰਨਾ ਹੈ? ਚੋਣਾਂ ਦੇ ਵਿੱਚ ਇੱਕ ਤਾਂ ਆਪਦਾ ਭਾਈਚਾਰਾ ਨਹੀਂ ਟੁੱਟਣ ਦੇਣਾ। ਜੇ ਤੁਹਾਡਾ ਪਿੰਡਾਂ ਦਾ ਭਾਈਚਾਰੇ, ਜਿਵੇਂ ਹੁਣ ਸੱਤ ਛੇ ਛੇ ਸੱਤ ਸੱਤ ਧੜੇ, ਇੱਕ ਇੱਕ ਪਾਰਟੀ ਦੇ ਵੀ ਦੋ ਦੋ ਤਿੰਨ ਤਿੰਨ ਧੜੇ ਨੇ, ਵੀ ਇਹ ਧੜਿਆਂ 'ਚ ਵੰਡੇ ਹੋਣ ਦੀ ਬਜਾਏ ਤੁਸੀਂ ਜਿਹੜੀ ਮਰਜ਼ੀ ਪਾਰਟੀ ਨਾਲ ਰਹੋ, ਪਰ ਪੰਚਾਇਤ ਪਿੰਡ ਦੀ ਬਣਾਓ। ਕੋਸ਼ਿਸ਼ ਕਰੋ ਕਿ ਸਰਬਸੰਮਤੀ ਹੋ ਜੇ। ਜੇ ਸਰਬਸੰਮਤੀ ਇੱਕ ਤੇ ਹੋਵੇ, ਦੋ ਤੇ ਹੋਵੇ, ਜਿੰਨੀ ਹੁੰਦੀ ਉਨੀ ਕਰੋ, ਪਰ ਸ਼ਰਾਬ ਪਿਲਾਉਣ ਵਾਲੇ ਨੂੰ, ਪੈਸੇ ਦੇਣ ਵਾਲੇ ਨੂੰ, ਡੰਡੇ ਨਾਲ ਵੋਟ ਪਵਾਉਣ ਵਾਲੇ ਨੂੰ, ਜਾਂ ਆਪਦੀ ਪੰਚੀ ਸਰਪੰਚੀ ਲੈ ਕੇ ਕੋਈ ਔਰਤ ਦੀ ਸਰਪੰਚੀ ਹੋ ਗਈ ਉਹਦਾ ਘਰ ਵਾਲਾ ਕਰੇ, ਇਹ ਨਹੀਂ ਪੁੱਗਦਾ, ਉਹਨਾਂ ਨੂੰ ਨਾ ਵੋਟ ਪਾਇਓ। ਤੁਸੀਂ ਆਪਦੇ ਪਿੰਡ ਦੀ ਪੰਚਾਇਤ ਬਣਾ ਕੇ ਦੂਜਾ ਉਹਨਾਂ ਤੋਂ ਵਾਅਦਾ ਲਓ ਕਿ ਅਸੀਂ ਪਿੰਡ ਦੇ ਵਿੱਚ ਗ੍ਰਾਮ ਸਭਾ ਰਾਹੀਂ ਫੈਸਲੇ ਕਰਾਂਗੇ। ਜਦ ਇਹ ਗ੍ਰਾਮ ਸਭਾ ਰਾਹੀਂ ਫੈਸਲੇ ਹੋਣਗੇ ਭੰਗੂ ਸਾਹਿਬ, ਇੱਕ ਵੱਡਾ ਇਹਦਾ ਬਦਲਾਅ ਆਏਗਾ। ਉਹ ਕਿਵੇਂ ਆਏਗਾ ਉਹ ਮੈਂ ਦੱਸਦਾ। ਇਹ ਅਸੀਂ ਪਿੰਡਾਂ 'ਚ ਫੋਕਸ ਕੇਂਦਰਿਤ ਕਰਨਾ। ਇੱਕ ਤਾਂ ਇਹ ਆਏਗਾ ਵੀ ਅੱਜ ਰੋਜ਼ ਥਾਣੇ ਕਚਹਿਰੀਆਂ ਥਾਣੇ ਕਚਹਿਰੀਆਂ ਦਾ ਕੰਮ ਚੱਲਦਾ, ਮਾੜੀ ਮੋਟੀ ਲੜਾਈ ਹਰੇਕ ਦੀ ਹੁੰਦੀ ਰਹਿੰਦੀ ਹੈ। ਉਹ ਨਿੱਕੀ ਮੋਟੀ ਲੜਾਈ ਤੇ ਵੀ ਜੇ ਗ੍ਰਾਮ ਸਭਾ ਤਕੜੀਆਂ ਹੋ ਗਈਆਂ, ਉਹ ਕਹਿਣਗੀਆਂ ਨਹੀਂ ਅਸੀਂ ਆਪੇ ਫੈਸਲੇ ਕਰਾਂਗੇ, ਤੁਹਾਨੂੰ ਕੋਈ ਲੋੜ ਨਹੀਂ, ਕਿਉਂਕਿ ਪੰਚਾਇਤ ਕੋਲ ਹੱਕ ਹੈਗਾ, ਛੋਟੀਆਂ ਲੜਾਈਆਂ ਦੇ ਫੈਸਲੇ ਕਰਨ ਦਾ ਵੀ ਹੱਕ ਹੈ, ਅਦਾਲਤੀ ਹੱਕ ਹੈ, ਉਹ ਅਸੀਂ ਪਿੰਡ 'ਚ ਵਰਤ ਲਾਂਗੇ।
ਚੁਣੀ ਚੁਣੀਆਂ ਇਸੇ ਕਰਕੇ ਗਈਆਂ ਸੀ ਕਿ ਗਈਆਂ।
ਚੁਣੀਆਂ ਇਸੇ ਕਰਕੇ ਗਈਆਂ ਸੀ। ਸੋ ਇਸ ਕਰਕੇ ਅਸੀਂ ਇੱਕ ਤਾਂ ਉਹ ਹੈ ਵੀ ਅਸੀਂ ਉਹ ਥਾਣੇ ਕਚਹਿਰੀਆਂ ਰੋਜ਼ ਨਿੱਕੀ ਜਿਹੀ ਕਿਸੇ ਨਾ ਕਿਸੇ ਨਾਲ ਲੜਾਈ ਹੋ ਗਈ, ਪਾਣੀ ਡੋਲਤਾ, ਵੱਟ ਵੱਢ ਲਈ, ਉਹਦੇ ਉੱਤੇ ਥਾਣੇ ਤੁਰੇ ਰਹਿੰਦੇ ਨੇ। ਇਹ ਨਹੀਂ ਸੱਤ ਇਕਵੰਜਾ ਨਹੀਂ ਅਸੀਂ ਹੋਣ ਦੇਣੀਆਂ, ਤੇ ਸੱਤ ਇਕਵੰਜਾ 'ਚ ਦਫਾ ਪੰਤਾਲੀ ਲਗਾਉਣੀ, ਇਹ ਸਾਰੀ ਅਸੀਂ ਉਹ ਭਾਵੇਂ ਪੁਰਾਣੀਆਂ ਨੇ ਧਾਰਾਂ, ਹੁਣ ਨਵੀਆਂ ਬਣ ਗਈਆਂ ਉਹਦੀ ਥਾਂ 'ਤੇ, ਪਰ ਉਹ ਲੋਕਾਂ ਨੂੰ ਤਾਂ ਪੁਰਾਣੀਆਂ ਯਾਦ ਨੇ, ਮੈਂ ਤਾਂ ਕਹਿ ਰਿਹਾ। ਸੋ ਇਸ ਤੋਂ ਅੱਗੇ ਅਸੀਂ ਇੱਕ ਦੂਜੀ ਗੱਲ ਇਹ ਕਰਨੀ ਆ ਵੀ ਪਿੰਡ ਦੇ ਵਿੱਚ ਪਿੰਡ ਦਾ ਅਰਥਚਾਰਾ ਬਹੁਤ ਡੁੱਬ ਗਿਆ। ਨਾ ਤਾਂ ਲੋਕਾਂ ਨੂੰ ਰੁਜ਼ਗਾਰ ਹੈ, ਸਾਂਝੀ ਜਗ੍ਹਾ 'ਤੇ ਕਬਜ਼ੇ ਹੋਈ ਜਾਂਦੇ ਨੇ, ਟੋਭੇ ਉਹਨਾਂ ਦੇ ਸਾਫ਼ ਨਹੀਂ। ਕਈਆਂ ਦਾ ਵਿਚਾਰ ਹੋ ਗਿਆ ਟੋਭੇ ਬੰਦ ਹੀ ਕਰ ਦਿਓ, ਟੋਭਿਆਂ ਬਿਨਾਂ ਪਾਣੀ ਹੋਰ ਧਰਤੀ ਥੱਲੇ ਘੱਟ ਜੂ। ਸੋ ਪਿੰਡ ਦੇ ਵਿੱਚ ਰੁਜ਼ਗਾਰ ਪੈਦਾ ਕਰਨਾ, ਪਿੰਡ ਦੇ ਵਿੱਚ ਪੇੜ ਲਗਾਉਣੇ, ਪਿੰਡ ਦੇ ਵਿੱਚ ਆਮਦਨ ਵਧਾਉਣੀ ਪਿੰਡ ਦੀ ਪੰਚਾਇਤ ਦੀ, ਤੇ ਪਿੰਡ ਦੇ ਮਨਰੇਗਾ ਨੂੰ ਤਕੜਾ ਕਰਨਾ, ਪਿੰਡ ਦੇ ਲੋਕਾਂ ਦੇ ਜਿਹੜੇ ਲਾਭਪਾਤਰੀ ਨੇ ਸਰਕਾਰੀ, ਚਾਹੇ ਕੇਂਦਰ ਦੀਆਂ ਸਕੀਮਾਂ ਹੋਣ ਚਾਹੇ ਪੰਜਾਬ ਦੀਆਂ ਹੋਣ, ਜਿਹਦੇ ਵਿੱਚ ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਹੈ, ਵਿਧਵਾ ਪੈਨਸ਼ਨ ਹੈ, ਅਪੰਗ ਪੈਨਸ਼ਨ ਹੈ, ਇਹਨਾਂ ਸਾਰੇ ਕਾਸੇ ਵਾਸਤੇ ਆਟਾ ਦਾਲ ਕਾਰਡ ਨੇ, ਤੇ ਇਹ ਸਾਰਿਆਂ ਵਾਸਤੇ ਜਾਂ ਕਿਸੇ ਦੇ ਪੰਜ ਮਰਲੇ ਦੇ ਪਲਾਟ ਮਿਲਦੇ ਨੇ, ਇਹ ਵੀ ਗ੍ਰਾਮ ਸਭਾ ਕਰੇਗੀ। ਇੱਦਾਂ ਜਿਹੜੀ ਸਾਂਝੀ ਜ਼ਮੀਨ ਹੈ ਉਹਦੀ ਬੋਲੀ ਹੁੰਦੀ ਹੈ, ਜਦ ਉਹਦੇ 'ਚ ਇੱਕ ਤੀਜਾ ਹਿੱਸਾ ਦਲਿਤਾਂ ਨੂੰ ਜਾਣਾ ਤੇ ਦੋ ਹਿੱਸੇ ਕੋਈ ਹੋਰ ਵੀ ਲੈ ਸਕਦਾ। ਸੋ ਜਿਹੜਾ ਤੀਜਾ ਹਿੱਸਾ ਦਲਿਤਾਂ ਨੂੰ ਜਾਣਾ, ਉਹ ਦਲਿਤਾਂ ਦੀ ਧਰਮਸ਼ਾਲਾ 'ਚ ਹੀ ਹੋਵੇ, ਉੱਥੇ ਦਲਿਤ ਹੀ ਬੋਲੀ ਦੇਣ, ਉਹ ਦਲਿਤ ਹੀ ਸਾਂਝੀ ਖੇਤੀ ਕਰਨ, ਕੋਸ਼ਿਸ਼ ਕਰਨ ਕਿ ਉਹ ਸਹਿਕਾਰੀ ਖੇਤੀ ਕਰਨ ਤਾਂ ਕਿ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਰੁਜ਼ਗਾਰ ਮਿਲੇ। ਇੱਦਾਂ ਹੀ ਦੂਜੇ ਪਾਸੇ ਜਿਹੜੇ ਨੇ ਉਹਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਉਸੇ ਕੋਈ ਧੰਨਾ ਸੇਠ ਲੈ ਕੇ ਦੱਬੀ ਨਾ ਰੱਖੇ ਜ਼ਮੀਨ ਨੂੰ, ਤੇ ਹਰ ਸਾਲ ਉਹਦੀ ਬੋਲੀ ਹੋਵੇ, ਜਾਇਜ਼ ਹੋਵੇ, ਤਾਂ ਕਿ ਉਹਦੀ ਆਮਦਨ ਵਧੇ। ਸੋ ਇਹ ਮੋਟੀਆਂ-ਮੋਟੀਆਂ ਗੱਲਾਂ ਔਰਤਾਂ ਦਾ, ਪੰਜਾਹ ਪਰਸੈਂਟ ਔਰਤਾਂ ਨੇ। ਸਾਡੀ ਇਹਦੇ 'ਚ ਇੱਕ ਹੋਰ ਸਮਝ ਹੈ ਜਿਹੜੀ ਮੈਂ ਇੱਥੇ ਕੇਂਦਰ ਕਰਨੀ ਚਾਹੁੰਦਾ, ਆਖਰੀ ਗੱਲ, ਕਿ ਜਿਹੜੇ ਇਹ ਤਕਰੀਬਨ ਇੱਕ ਲੱਖ ਬੰਦਾ ਚੁਣਿਆ ਜਾਂਦਾ ਪੰਚਾਇਤਾਂ ਦੇ ਵਿੱਚ, ਪੰਚ, ਸਰਪੰਚ, ਜ਼ਿਲ੍ਹਾ ਪ੍ਰੀਸ਼ਦਾਂ ਚ, ਬਲਾਕ ਸਮਿਤੀਆਂ ਚ, ਇਹ ਇੱਕ ਲੱਖ ਚ ਪੰਜਾਹ ਹਜ਼ਾਰ ਔਰਤਾਂ ਹੈ। ਇਹਦੇ ਚ ਤੀਹ ਪੱਚੀ ਹਜ਼ਾਰ ਜਿਹੜਾ ਹੈ ਉਹ ਸ਼ਡਿਊਲਡ ਕਾਸਟ ਹੈ। ਜੇ ਕਿਤੇ ਇਹ ਉੱਠ ਕੇ ਤੁਰ ਪਏ, ਉਹ ਚਲੋ ਸਾਢੇ ਬਾਰਾਂ ਪਰਸੈਂਟ ਜੋ ਔਰਤਾਂ ਨੇ ਤਾਂ ਵੀ ਸਾਢੇ ਬਾਰਾਂ ਸਾਢੇ ਬਾਹਠ ਪਰਸੈਂਟ ਤਾਂ ਹੋ ਹੀ ਗਏ। ਜੇ ਸਾਢੇ ਬਾਹਠ ਪਰਸੈਂਟ ਇਹ ਕੁਝ ਬੈਕਵਰਡ ਕਲਾਸਿਸ ਦੀਆਂ ਸੀਟਾਂ ਹੈਗੀਆਂ ਨੇ ਜਿੱਥੇ ਅਸੀਂ ਵੀਹ ਪਰਸੈਂਟ ਤੋਂ ਵੱਧ ਆਬਾਦੀ ਹੈ, ਜਿੱਦੇ ਇਕੱਠੇ ਹੋ ਗਏ ਉਹਦੇ ਤਾਂ ਪਿੰਡਾਂ ਦੀ ਨੁਹਾਰ ਹੀ ਬਦਲ ਲੈਣਗੇ, ਕਿਉਂਕਿ ਇਹੀ ਪੀੜਤ ਨੇ। ਇਹ ਪੀੜਤ ਦੇ ਉੱਤੇ ਕੋਈ ਹੋਰ ਚਾਰ ਬੰਦੇ ਇਹਨਾਂ ਨੂੰ ਦਬਾ ਕੇ ਰੱਖਦੇ ਨੇ, ਉਹ ਖਤਮ ਹੋਇਆ। ਨਸ਼ੇ ਵੀ ਇੱਦਾਂ ਖਤਮ ਹੋਣਗੇ, ਸਕੂਲ ਦੀਆਂ ਸਿੱਖਿਆਵਾਂ ਵੀ ਇਹੀ ਠੀਕ ਹੋਣਗੀਆਂ, ਸੋ ਵਾਤਾਵਰਨ ਵੀ ਇਸੇ ਨਾਲ ਠੀਕ ਹੋਏਗਾ, ਲੜਾਈਆਂ ਵੀ ਇਸੇ ਨਾਲ ਘਟਣਗੀਆਂ। ਸੋ ਇਹਦੇ ਨਾਲ ਮੈਨੂੰ ਇਹ ਲੱਗਦਾ ਵੀ ਜੇ ਅਸੀਂ ਇਹ ਇੱਕ ਜਿਹਨੂੰ ਅਸੀਂ ਕਹਿੰਦਾ ਪਾਸਾ ਬਦਲਣ ਵਾਲੀ ਤਰੀਕਾ, ਇਹ ਪਿੰਡਾਂ ਦੀ ਨੁਹਾਰ ਬਦਲੇਗੀ, ਇਹ ਉਮੀਦ ਹੈ।
ਜੀ ਡਾਕਟਰ ਸਾਹਿਬ, ਮੇਰਾ
ਜਿਵੇਂ ਇੱਥੇ ਨੁਹਾਰ ਬਦਲੀ ਬਾਬਾ ਬੰਦਾ ਸਿੰਘ ਬਹਾਦਰ ਨੇ ਪੰਜਾਬ ਦੀ, ਉਦੋਂ ਅਸੀਂ ਸਮਝਦੇ ਹਾਂ ਕਿ ਪਿੰਡਾਂ ਦੀ ਇਹ ਨੁਹਾਰ ਬਦਲੇਗੀ। ਹਾਂਜੀ, ਹੁਣ ਤੁਹਾਡਾ ਸਵਾਲ।
ਜੀ ਡਾਕਟਰ ਸਾਹਿਬ, ਜਿਵੇਂ ਇੱਕ ਮੇਰਾ ਸਵਾਲ ਹੈ, ਜਿਵੇਂ ਤੁਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਵੀ ਪੰਚਾਇਤਾਂ ਨਾਲ ਸਿੱਧਾ ਰਾਬਤਾ ਕਰਦੇ ਹੋ, ਇਕੱਠਾਂ ਦੇ ਵਿੱਚ ਤੁਸੀਂ ਬੋਲਦੇ ਹੋ, ਲੋਕਾਂ ਨੂੰ ਉਹਨਾਂ ਦੇ ਫਰਜ਼ਾਂ ਤੇ ਅਧਿਕਾਰਾਂ ਬਾਰੇ ਦੱਸਦੇ ਹੋ, ਕੀ ਆਪਾਂ ਕਹਿੰਦੇ ਹਾਂ ਕਿ ਸਿਸਟਮ ਵੀ ਖਰਾਬ ਹੋ ਗਿਆ ਸਾਰਾ, ਇਸ ਸਿਸਟਮ ਦੇ ਵਿੱਚ ਤਾਂ ਯਾਰ ਐਂ ਹੀ ਹੁੰਦਾ, ਕੁਝ ਸੁਧਰ ਨਹੀਂ ਸਕਦਾ। ਜਦੋਂ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਰਾਬਤਾ ਕਰਦੇ ਹੋ, ਨਵੀਂ ਗੱਲਾਂ ਦੱਸਦੇ ਹੋ, ਭਾਵੇਂ ਗ੍ਰਾਮ ਸਭਾ ਬਾਰੇ, ਉਹਨਾਂ ਦੇ ਹੱਕਾਂ ਬਾਰੇ, ਕਿਸਾਨੀ ਮਾਮਲਿਆਂ ਬਾਰੇ, ਤਮਾਮ ਇਸ਼ੂਆਂ ਬਾਰੇ ਬੋਲਦੇ ਹੋ, ਤੁਹਾਡਾ ਆਪਣਾ ਨਿੱਜੀ ਐਕਸਪੀਰੀਅੰਸ ਕੀ ਹੈ ਕਿ ਲੋਕ ਕਿੰਨਾ ਕੁ ਬਦਲਣਾ ਚਾਹੁੰਦੇ ਨੇ, ਕਿੰਨਾ ਕੁ ਗੱਲਾਂ ਨੂੰ ਸਵੀਕਾਰ ਕਰਦੇ ਨੇ, ਜਾਂ ਫਿਰ ਇਹ ਗੱਲ ਵੀ ਆ ਜਾਂਦੀ ਹੈ ਕਿ ਨਹੀਂ ਇਹ ਸਿਸਟਮ ਤਾਂ ਇਦਾਂ ਹੀ ਚੱਲਦਾ?
ਦੇਖੋ, ਇਦਾਂ ਚੱਲਣ ਵਾਲੇ ਬਹੁਤ ਹੁੰਦੇ ਨੇ। ਅੱਜ ਅਸੀਂ ਸਵੇਰੇ ਆ ਰਹੇ ਸੀਗੇ, ਇੱਕ ਮੁੰਡਾ ਜਿਹੜਾ ਆਪ ਤਾਂ ਕਹਿੰਦਾ ਵੀ ਮੈਂ ਲੋਕਾਂ ਨੂੰ ਬਦਲਣ ਨੂੰ ਕਹਿੰਦਾ ਰਹਿਣਾ, ਪਰ ਹੁਣ ਉਨੱਤੀ ਸਾਲ ਦੀ ਉਮਰ ਹੋ ਗਈ, ਹੁਣ ਮੈਨੂੰ ਲੱਗਦਾ ਇਹ ਬਦਲਦਾ ਨਹੀਂ। ਇਹੋ ਜਿਹੇ ਹੈਗੇ ਨੇ, ਪਰ ਬਹੁਤੇ ਇਹ ਨੇ ਜਿਹੜੇ ਇਹਨੂੰ ਬਦਲਣਾ ਚਾਹੁੰਦੇ ਨੇ। ਜਿਵੇਂ ਹੁਣ ਅੱਜ ਪੰਜਾਬ 'ਚ ਵੱਡਾ ਮਸਲਾ ਹੋਇਆ ਹੋਇਆ, ਜਿਵੇਂ ਮੈਂ ਤੁਹਾਨੂੰ ਅਕਵਾਇਰ ਕਰਨ ਦੀ ਜ਼ਮੀਨ ਦੀ ਗੱਲ ਕਹੀ ਹੈ, ਜੇ ਗ੍ਰਾਮ ਸਭਾ ਫੈਸਲਾ ਕਰ ਦੂਗੀ ਅਸੀਂ ਨਹੀਂ ਜ਼ਮੀਨ ਦੇਣੀ, ਉਹ ਜਿੰਨਾ ਚਿਰ ਉਹਦੇ ਫਿਰ ਠੀਕ ਭਾਅ, ਠੀਕ ਤਰੀਕਾ ਜੇ ਵੰਡੀ ਗਈ ਜ਼ਮੀਨ, ਦੋ ਹਜ਼ਾਰ ਤੇਰਾਂ ਦਾ ਕਾਨੂੰਨ ਲਾਗੂ ਕਰਨਾ, ਉਹ ਗ੍ਰਾਮ ਸਭਾ ਜੇ ਕਰੂਗੀ ਤਾਂ ਫੈਸਲਾ ਹੋਣਾ। ਸੋ ਉਹਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਗੱਲ ਦੇ ਉੱਤੇ ਤਿਆਰ ਨੇ, ਕਿਉਂਕਿ ਪੀੜਤ ਨੇ ਉਹ ਹੁਣ ਜ਼ਿਆਦਾ ਪੀੜਤ ਹੋ ਗਏ, ਬਲਕਿ ਹੁਣ ਜ਼ਿਆਦਾ ਤਿਆਰ ਨੇ। ਸਾਡਾ ਪਿਛਲੇ ਕੋਈ ਤਕਰੀਬਨ ਅਸੀਂ ਪੰਦਰਾਂ ਸਾਲ ਤੋਂ ਲੱਗੇ ਹੋਏ ਹਾਂ ਗ੍ਰਾਮ ਸਭਾ ਦੇ ਮਾਮਲੇ ਤੇ। ਪੰਦਰਾਂ ਸਾਲ ਤੋਂ ਹੁਣ ਇਹੋ ਜਿਹਾ ਮੌਕਾ ਆਇਆ ਹੋਇਆ ਹੈ ਕਿ ਦਸ ਪੰਦਰਾਂ ਪਰਸੈਂਟ ਪਿੰਡਾਂ ਦੇ ਵਿੱਚ ਗ੍ਰਾਮ ਸਭਾ ਕਿਸੇ ਨਾ ਕਿਸੇ ਤਰ੍ਹਾਂ ਸੱਚੀ ਮੁੱਚੀ ਦੀ ਹੁੰਦੀ ਹੈ, ਚਾਹੇ ਉਹ ਛੋਟੀ ਹੋਵੇ ਚਾਹੇ ਵੱਡੀ ਹੋਵੇ। ਕਈ ਜਗ੍ਹਾ ਤੇ ਗ੍ਰਾਮ ਸਭਾ ਨੇ ਫੈਸਲੇ ਕਰਕੇ ਜਿਹੜੇ ਪੰਚਾਇਤ ਨੇ ਫੈਸਲੇ ਕੀਤੇ ਉਹ ਉਲਟਾ ਦਿੱਤੇ ਨੇ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਇੱਕ ਦਿਨ 'ਚ ਤਾਂ ਸਭ ਕੁਝ ਹੁੰਦਾ ਨਹੀਂ ਹੈ, ਪਰ ਮੈਨੂੰ ਇਹ ਲੱਗਦਾ ਬੜਾ ਅਗਿਆਨਤਾ ਦਾ ਸਮੁੰਦਰ ਹੈ। ਇਹਦੇ 'ਚ ਅਸੀਂ ਤਾਂ ਇੱਕ ਬੀਟੀ ਮਾਰ ਰਹੇ ਹਾਂ ਤੇ ਉਹਦੇ ਨਾਲ ਕੁਝ ਸਾਲ ਜੇ ਉੱਠਣਗੇ, ਇੱਕ ਤੁਹਾਡੇ ਵਰਗਾ ਮਾਰੂ, ਇੱਕ ਇਹਨਾਂ ਵਰਗਾ, ਇੱਕ ਇਹਨਾਂ ਵਰਗਾ, ਕੋਈ ਨਾ ਕੋਈ ਉਹਦੇ ਨਾਲ ਇੱਕ ਇਹ ਸਮੁੰਦਰ ਰੱਖਿਆ ਜਾਊਗਾ।
ਜੀ ਬਿਲਕੁਲ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ। ਜੀ ਦੋਸਤੋ, ਮੇਰੇ ਨਾਲ ਇਸ ਗੱਲਬਾਤ ਦੇ ਵਿੱਚ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਸੀ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।